ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ ਭਾਈ ਸਾਰਿਆਂ ਦੇ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਵਾਸਤੇ ਸਾਰਿਆਂ ਨੂੰ। ਬਾਕੀ ਮੌਸਮ ਸਾਫ਼ ਸਾਡੇ ਵਧੀਆ, ਹਵਾ ਚੱਲਦੀ ਪੱਛੋਂ ਐਨ। ਬਾਕੀ ਅੱਜ ਸਰੋਂ ਦਾ ਸਰੀਰ ਡਾਊਨ ਹੈ, ਜ਼ੁਕਾਮ ਜਿਹਾ ਹੋ ਗਿਆ ਕੱਲ੍ਹ ਦਾ, ਉਹਦੇ ਕਰਕੇ ਬੁਖਾਰ ਜਿਹਾ ਵੀ ਹੋਇਆ। ਚਲੋ ਬੱਟੀ ਬੁੱਟੀਆਂ ਦਵਾਇਆ ਲੱਤੀ ਵੀ ਹੈ, ਠੀਕ ਹੈ। ਹੁਣ ਆਏ ਵੇ ਖੇਤਾਂ ਕੰਨੀ ਨੂੰ ਗੇੜਾ ਜਿਹਾ ਮਾਰਨ, ਕਿਉਂ ਅੱਜ ਇੱਕ ਹੋਰ ਨਵਾਂ ਹੀ ਸੱਪ ਨਿਕਲਿਆ। ਪਹਿਲਾਂ ਤਾਂ ਡੋਡੀ ਨੇ ਤੰਗ ਕਰਿਆ ਵਾ, ਇਹ ਦੇਖੀਏ ਤੁਸੀਂ, 4-5 ਦਿਨ ਹੋ ਗਏ ਦਿਖਾਉ ਰਹੇ ਤੁਹਾਨੂੰ। ਜਿਹੜਾ ਜ਼ੁਕਾਮ ਜ਼ੁਕੂਮ ਜਿਹਾ ਹੋਇਆ ਨਾ, ਇਹ ਵੀ ਆਹ ਹੁਣ ਜਿਕਣਾ ਮੋਟਰ ਬੈਠੇ ਆ, ਹਵਾ ਚੱਲਦੀ, ਡੋਡੀ ਉੱਡਦੀ ਜਿਹੜੀ, ਇਹੀ ਖਰਾਬ ਕਰਦੀ ਹੈ। ਵੀ ਹੁਣ ਇਹ ਤੇਲੇ ਦੀ ਸ਼ਿਕਾਇਤ ਆ ਗਈ ਜੀ ਆਪਣੇ ਧਾਨਾਂ ਨੂੰ। ਵੀ ਦੇਖਿਆ ਅੱਜ ਜੱਗੇ ਦੇ ਖੇਤ ਦੇਖਿਆ, ਤਕਰੀਬਨ ਲੰਘਦੇ ਉੱਥੋਂ ਦੋ ਦੋ ਤਿੰਨ ਤਿੰਨ ਗੇੜੇ ਵੱਜਦੇ ਆ, ਵੀ ਪਹਿਲਾਂ ਗੌਰ ਨਹੀਂ ਕਰੀ ਹੈਗੀ ਪਤਾ ਨਹੀਂ, ਪਰ ਦਿਖ ਜਾਂਦੀ ਚੀਜ਼ ਦੂਰ ਤੇ ਹੀ। ਅੱਜ ਦੇਖਿਆ ਉਹਦੇ ਤਿੰਨ ਚਾਰ ਤੱਗੀਆਂ ਪਈਆਂ ਵੇ ਖੇਤ ਦੇ ਵਿੱਚ, ਸੁੱਕ ਗਿਆ। ਤੇਲਾ ਬੈਠਾ ਜੜਾਂ ਦੇ ਵਿੱਚ ਐਨ, ਵੀ ਹੈ ਕਾਲੇ ਰੰਗ ਵਾਲਾ ਤੇਲਾ। ਇਹ ਨੁਕਸਾਨ ਵੀ ਜ਼ਿਆਦਾ ਕਰਦਾ। ਇੱਕ ਸਾਲ ਆਪਣੇ ਪੂਛਾਂ ਨੂੰ ਪਿਆ ਤਾ, ਮੈਂ ਕਹਿੰਦਾ ਵੀ ਇਹ 4 ਕੁ ਦਿਨ ਦੇ ਵਿੱਚ ਵਿੱਚ ਉਹਨਾਂ 1.5 ਵਿੱਘਾ ਉਡਾ ਤਾ। ਇੰਨੀ ਸਪੀਡ ਗੈਲ ਧਾਨ ਸੁੱਕਦੇ ਜਾਂਦੇ ਆ। ਵੀ ਇਹ ਤੇਲਾ ਵੀ ਬਹੁਤ ਡੋਡੀ ਨਾਲ ਦੀ ਭੈੜੀ ਬਿਮਾਰੀ ਹੈ, ਕਿਉਂਕਿ ਇਹ ਗੱਦਰ ਜੇ ਧਾਨ ਹੋਏ ਵਾ ਨੂੰ ਪੈ ਜਾਂਦਾ ਇਹ। ਬਾ ਫਿਰ ਸਮਝ ਲਓ ਵੀ ਡੋਡੀ ਨਾਲ ਊਂ ਸੁਆਹ ਬਣਾ ਦਿੰਦੀ ਰੰਗ ਹੈ, ਇਹ ਦੂਏ ਪਾਸੇ ਸੁਆਹ ਬਣਾ ਦਿੰਦਾ, ਉੱਥੇ ਹੀ ਸੁਕਾ ਦਿੰਦਾ ਸਾਰਾ ਕੁਛ। ਹੌਲੇ ਪੈ ਜਾਂਦੇ ਧਾਨ ਉਹਦੇ ਵਿੱਚ ਬਹੁਤ। ਵੀ ਇੱਕਣਾ ਹੈ ਜੀ, ਚੱਲਦੀ ਜਾਣਾ, ਚਲੋ ਕੰਮ ਦੇਖਦੇ ਆ। ਅੱਜ ਆਪਾਂ ਵੀ ਗੇੜਾ ਮਾਰ ਕੇ ਆਉਂਦੇ ਧਾਨਾਂ ਕੰਨੀ ਨੂੰ, ਕਿਉਂ ਪਰਸੋਂ ਚੌਥੇ 'ਚ ਗਏ ਤੇ ਤੇਲੇ ਦਾ ਕੁਛ ਨਹੀਂ ਪਤਾ ਹੈਗਾ, ਘੜੀ 'ਚ ਪੈ ਜਾਂਦਾ ਤੱਗੀਆਂ। ਜੇ ਪੈਂਦੇ ਦਿਖੇ ਤਾਂ ਫਿਰ ਉਹਦੀ ਸਪਰੇਅ ਕਰਨੀ ਪੈਣੀ ਹੈ। ਜੇ ਇੰਨਾ ਵੀ ਇਹ ਕਾਬੂ ਆ ਜਾਂਦਾ। ਹੁਣ ਆਹ ਡੋਡੀ ਵਾਲੀ ਸਪਰੇਅ ਕਰੀ ਆਪਾਂ ਨੇ ਵੀ ਕਰੀ ਆ, ਹੋਰ ਨੇ ਵੀ ਕਰੀ, ਸਾਰਿਆਂ ਨੇ, ਇਹ ਤਾਂ ਸਮਕਾ ਵਧੀ ਹੈ, ਘਟੀ ਨਹੀਂ ਹੈਗੀ। ਜਿਹੜਾ ਤੇਲਾ ਇਹ ਇੱਕ ਵਾਰ ਆਪਣੇ ਜਾਂ ਪਿਆ ਤਾਂ 1.5 ਕੁ ਵਿੱਘੇ ਥਾਂ 'ਚ ਪੈ ਗਿਆ ਤਾਂ ਜਦ ਚੈਸ ਕਰੀ ਤੀ, ਯਾਨੀ ਇੱਕ ਦਿਨ 'ਚ ਫਿਰ ਤਿੰਨ ਕਰਨੀਆਂ ਪੈ ਗਈਆਂ ਸਪਰੇਹਾਂ। ਲਾਸਟ ਚੈਸ ਕਰੀ ਤੀ ਵੀ ਫਿਰ ਖੜਾਤਾ ਜੀ ਉੱਥੇ, ਯਾਨੀ ਦਵਾਈ ਬਹੁਤ ਵਧੀਆ ਤੀ ਇਹ ਰਿਜ਼ਲਟ ਇਹਦਾ। ਬਾਕੀ ਹੁਣ ਪਤਾ ਨਹੀਂ ਹੈਗਾ ਵੀ ਆਉਂਦੀ ਹੈ ਹਲੇ ਵੀ, ਵੀ ਹੁਣ ਕਿਆ ਕੰਮ ਕਰਦੀ ਹੋਣੀ ਹੈ। ਕਈ ਵਾਰ ਨਾ, ਇੱਕ ਵਾਰ ਆਪਾਂ ਟੌਪਿਕ ਕਰਦੇ ਹੁੰਦੇ ਤੇ ਕਣਕ ਪਰ ਗੁੱਲੀ ਡੰਡੇ ਦੀ, ਬਹੁਤ ਵਧੀਆ ਰਿਜ਼ਲਟ ਤਾ। ਹੁਣ ਉਹੀ ਟੌਪਿਕ ਦੇ ਤਿੰਨ ਤਿੰਨ ਚਾਰ ਚਾਰ ਪੁੜੀਆਂ ਪੰਪ ਚ ਪਾ ਕੇ ਕਰਦੇ ਨੇ, ਫਿਰ ਵੀ ਨਹੀਂ ਕੰਮ ਕਰਦੀ ਹੈਗੀ। ਇੱਕ ਨੇ ਹੁਣ ਦੇਖੋ ਹਲਦੀ 'ਚ ਫਿਰ ਉੜਦੀ ਹਵਾ ਚੱਲਦੀ ਹੈ ਤੇ ਇਹ ਖਰਾਬ ਕਰੀ ਜਾਂਦੀ ਹੈ, ਜਿਹਦੇ ਕਰਕੇ ਜ਼ੁਕਾਮ ਜਿਹੇ ਹੋਏ ਵੇ ਤੇ। ਬਾਕੀ ਚੱਲ ਰਹੇ ਜੀ ਗੰਨੇ ਦੀ ਬਿਜਾਈ ਵਾਲੇ ਵੀ, ਗੰਨਾ ਵੀ ਲੱਗੇ ਵੇ ਕਰਨ, ਜਿਹੜਾ ਕੱਤਕੀ ਗੰਨਾ ਜਿਹਨਾਂ ਨੇ ਬੀਜਣਾ, ਉਹ ਲੱਗੇ ਵੇ ਆ। ਦੋ ਚਾਰ ਘਰਾਂ ਨਾਲ ਕਰੀ ਵੀ ਤਿਆਰੀ ਜੀ, ਬੀਜ ਰਹੇ ਆ। ਬਾਕੀ ਆਲੂ ਵਾਲੇ ਆਲੂ ਵੀ ਲਾ ਰਹੇ ਆ। ਵੀ ਚਲੋ ਦਿਖਾਉਂਦੇ ਜੀ, ਬਾਕੀ ਆਪਾਂ ਮਾਰ ਕੇ ਆਉਂਦੇ ਖੇਤ ਕੰਨੀ ਨੂੰ ਗੇੜਾ ਇੱਧਰ। ਕੀ ਤੇਲੇ ਦਾ ਡਰ ਜ਼ਿਆਦਾ ਲੱਗਦਾ, ਉਹ ਡੋਡੀ ਤੇ ਆਪਣੇ ਬਚਾਓ ਤਾਂ ਕੁਛ ਪਹਿਲਾਂ ਨਿਸਰਿਆ ਹੀ ਤੀ ਉਹ। ਬਾਕੀ ਦੇਖਦੇ ਆ ਹੁਣ ਜਾ ਕੇ, ਇਹ ਵੀ ਦਿਨ ਪਰ ਦਿਨ ਵੱਧਦੀ ਜਾਂਦੀ ਹੈ ਕਿਵੇਂ ਦਾ। ਕੱਪੜੇ ਬਦਲ ਕੇ ਨਿਕਲਦੇ ਆ ਹੁਣ ਇੱਧਰ ਨੂੰ ਖੇਤਾਂ ਦੇ ਕੰਨੀ ਨੂੰ। ਤਕਰੀਬਨ 2 ਦਾ ਟਾਈਮ ਹੋਇਆ ਵਾ, ਇਹੀ ਟਾਈਮ ਵੜ ਹੁੰਦਾ ਵੇ ਖੇਤ ਵਿੱਚ ਤਾਂ।
ਵੀ ਸਾਂਝ ਸਵੇਰ ਤਾਂ ਫਿਰ ਡੋਡੀ ਕਰਦੀ ਹੈ ਖਰਾਬ ਜ਼ਿਆਦਾ, ਇਹਦਾ ਨਿਕਲ ਨਹੀਂ ਹੁੰਦਾ ਹੈਗਾ। ਚਲੋ ਡੋਡੀ ਆ ਜਿਹੜੀ ਪਈ ਵੀ ਠੀਕ ਆ, ਤੇਲਾ ਨਾ ਹੋਵੇ। ਤੇਲਾ ਬਹੁਤ ਭੈੜੀ ਬਿਮਾਰੀ ਹੈ ਵੀ ਇਹਦਾ ਦਿਨ ਪਰ ਦਿਨ ਵੱਧਦਾ ਜਾਂਦਾ ਨਾ। ਇੱਕ ਬੂਟੇ ਬੈਠ ਗਿਆ, ਰਸ ਚੂਸ ਲੈਣਾ, ਛਾਲ ਮਾਰ ਕੇ ਦੂਏ ਪਰ, ਵੱਧਦਾ ਜਾਈ ਜਾਂਦਾ। ਜਿਹੜੀ ਆਪਣੇ ਆ ਇੱਕ ਵਾਰ ਹੁਣ ਮੇਰੇ ਆਉਂਦੀ ਨਹੀਂ ਆਉਂਦੀ ਦਵਾਈ ਦਾ ਨਾਂ, ਲਾਲ ਜਿਹੇ ਰੰਗ ਦੀ, ਕਹਿੰਦੇ ਵੀ ਜਦੇ ਕਰਦੀ ਸਾਰੇ ਮਾਰ ਦਿੰਦੀ ਆ, ਕੋਈ ਨਹੀਂ ਮਰਿਆ ਦਾ ਸਪਰੇ। ਯਾਨੀ ਚੈਸ ਦਵਾਈ ਜਿਹੜੀ ਇਹ ਕਰੇ ਤੇ ਬਾਅਦ ਇਹ ਬੈਠਾ ਰਹਿੰਦਾ, ਹੌਲੀ ਹੌਲੀ ਆਪੇ ਖਤਮ ਹੁੰਦਾ, ਟਾਈਮ ਲੱਗਦਾ ਖਤਮ ਹੋਣ ਨੂੰ, ਰਸ ਚੂਸਣੇ ਤੇ ਹਟ ਜਾਂਦਾ। ਵੀ ਇੱਕਣਾ ਜੀ। ਚਲੋ ਦੇਖਦੇ ਜਾ ਕੇ ਖੇਤ ਕੰਨੀ ਗੇੜਾ ਮਾਰ ਕੇ ਆਉਂਦੇ ਆ। ਬਾਕੀ ਤੁਹਾਨੂੰ ਦਿਖਾਉਂਦੇ ਜਿਹੜੇ ਖੇਤਾਂ ਨੂੰ ਪਿਆ ਵਾ ਤੇਲਾ, ਉਹਨਾਂ ਨੂੰ ਵੀ ਦਿਖਾਵਾਂਗੇ ਆਪਾਂ ਸਾਰਾ। ਵੀ ਹੋਰ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਆ ਤੁਹਾਨੂੰ ਵੀਡੀਓ ਦੇ ਵਿੱਚ। ਲੋ ਬਾਈ, ਡੋਡੀ ਦੀ ਬਿਮਾਰੀ ਤਾਂ ਹੈਗੀ ਉਹਦੀ, ਇੱਕ ਆਹ ਨਵੀਂ ਬਿਮਾਰੀ ਚੱਲ ਪਈ ਆ, ਤੇਲੇ ਵਾਲਾ ਕੰਮ ਲੱਗੀਆਂ ਵਿੱਚ ਤੱਗੀਆਂ ਪੈਣ। ਕੋਈ ਪਾਣੀ ਨਹੀਂ, ਜੇ ਕਿਹਾ ਜਾਏ ਪਾਣੀ ਹੈ, ਸੁੱਕੇ ਖੇਤ ਪਏ ਜਮਾਂ ਹੀ ਰੋਡ ਹੈ, ਪਾਣੀ ਤਾਂ ਲਾਇਆ ਹੀ ਨਹੀਂ ਹੈਗਾ ਇਹਨਾਂ ਨੂੰ। ਕਿੱਥੇ ਕਿੱਥੇ ਜ਼ਿਮੀਂਦਾਰ ਬਚੀ ਜਾਊਗਾ ਨਾ। ਬਈ ਇਹ ਬਿਮਾਰੀ ਸਾਰਿਆਂ ਨਾਲੋਂ ਤੇ ਭੈੜੀ ਹੈ, ਦਿਨ ਪਰ ਦਿਨ ਵੱਧ ਜਾਣਾ। ਹੈਗਾ ਵਿੱਚ ਬੈਠਾ ਕਾਲਾ ਤੇਲਾ। ਬੱਲੇ ਬੱਲੇ, ਬਹੁਤ ਉੱਡਦਾ ਥੱਲੇ। ਅੱਜ ਤਾਂ ਸ਼ੁਰੂ ਹੋਇਆ, ਹਵਾ ਗੈਲੇ ਵਧ ਜਾਣਾ ਇਹਨੇ ਬਸ। ਇਹੋ ਜੀ ਭੈੜੀ ਬਿਮਾਰੀ ਹੈ ਤੇਲੇ ਦੀ ਤਾਂ। 5-4 ਦਿਨ ਦੇ ਵਿੱਚ ਵਿੱਚ ਖੱਤੀ ਖਤਮ ਕਰ ਦੂ ਜੇ ਨਾ ਸਪਰੇਅ ਕਰੀ। ਸਪਰੇਅ ਵੀ ਮਹਿੰਗੀ ਹੋਣੀ ਸਾਰਿਆਂ ਤੇ ਵਧੀਆ ਨੂੰ। ਜਮਾਂ ਹੀ ਹੌਲਾ ਕਰ ਦਿੰਦਾ ਦਾਣੇ ਨੂੰ ਇੱਕ ਵਾਰ। ਹਾਂ, ਸਭ ਬੈਠਾ ਇੱਥੇ ਆ ਗਿਆ। ਇਹਨੇ ਕਰਨਾ ਰਸ ਚੂਸ ਕੇ ਗਾਹਾਂ ਵਾਲੇ ਬੂਟੇ 'ਤੇ ਚਲੀ ਜਾਣਾ ਬਸ ਰਸ ਚੂਸ ਕੇ। ਜਿਹੜੇ ਦਾ ਅੱਜ ਰਸ ਚੂਸ ਲਿਆ, ਉਹਨੂੰ ਤੀਏ ਕੁ ਦਿਨ ਸੁੱਕਣਾ। ਖੇਤ ਤਕਰੀਬਨ ਸਾਡੇ ਸਾਰਿਆਂ ਨੇ ਸੁਕਾਏ ਵੇ, ਕਿਸੇ ਨੇ ਨਹੀਂ ਪਾਣੀ ਲਾਇਆ ਇਹ ਚੀਜ਼ ਤੇ ਡਰ ਕੇ। ਆਹ ਜਿਹੜੀ ਡੋਡੀ ਪਈ ਵੀ ਨਾ, ਡੋਡੀ ਦਾ ਡਰ ਸਾਰਿਆਂ ਨੂੰ ਹੈ। ਲੱਗ ਗਈ ਚਮਕਣ ਆ ਵੀ ਕੱਲੀ ਕੱਲੀ ਦੇ ਉੱਪਰ ਨਿਕਲ ਆਇਆ ਪੱਤੇ।
ਖੇਤ ਤਾਂ ਜਮਾਂ ਹੀ ਰੌਣੀਆਂ ਕਰਕੇ ਬੀਜਣ ਵਾਲਾ ਕੰਮ ਹੋ ਜਾਣਾ ਕਣਕ। ਚਲੋ ਟਾਈਮ ਹੈਗਾ ਕਣਕਾਂ ਦਾ, ਬੀਜੀ ਜਾਊਂਗੇ, ਬੱਤ ਆ ਜਾਂਦੇ ਛੇਤੀ ਯਾਰ। ਇਹੀ ਸੁਆਹ ਜੀ ਉੱਡ ਕੇ ਖਰਾਬ ਕਰਦੀ ਸਾਰੀ। ਐਸ ਤਾਂ ਹੁਣ ਤਕਰੀਬਨ ਇੱਧਰ ਪੱਕੇ ਪਈ ਹੈ। ਆਹ ਵੀ ਮੈਨੂੰ ਤੇਲੇ ਦੀ ਸ਼ਿਕਾਇਤ ਲੱਗਦੀ ਹੈ। ਜਿਹੜੀ ਆਹ ਤੱਗੀ ਸੁੱਕਣ ਲੱਗੀ ਨਾ, ਇਹ ਸਮਝ ਲਓ ਵੀ ਤੇਲਾ ਹੀ ਹੈ। ਜਿਹੜਾ ਆਹ ਬੂਟਾ ਦੇਖੋ, ਸੁੱਕ ਗਿਆ ਹੁਣ ਸਾਰੇ ਹੀ ਬੂਟਾ। ਅਸਲ ਵਿੱਚ ਜੜ੍ਹਾਂ 'ਚ ਜਾ ਕੇ ਪਤਾ ਲੱਗਣਾ ਹੈਗਾ। ਹੈਗੀ ਹੈ ਜੀ, ਹੈਗੀ। ਕਾਲੇ ਰੰਗ ਦਾ ਤੇਲਾ ਇਹ ਵੀ। ਥੱਲੇ ਉਹ ਝੜਦਾ। 110 ਹੈ। ਦੇਖੋ, ਇਹ ਵੀ ਪੈਂਦੀ ਲੱਗੀ, ਪਰ ਤਕਰੀਬਨ ਇਹ ਪੱਕ ਵੀ ਚੱਲੀ, 5-4 ਦਿਨ ਦੀ ਖੇਲ ਹੈ। ਕਹਣਾ ਇਹ ਜੇ ਗੱਦਰ ਨੂੰ ਪੈ ਜਾਵੇ ਨਾ, ਫੇਰ ਨੁਕਸਾਨ ਬਹੁਤ ਕਰਦੀ ਹੈ ਤੇਲਾ ਜਿਹੜਾ ਪੈਂਦਾ। ਬਹੁਤ ਬੁਰਾ ਹਾਲ ਹੈ। ਸੋ ਇੱਥੇ ਤੇ ਕਿਆ ਭਾਲਦੇ ਹੁਣ। ਸਾਰੀ ਉਹ ਲਾਗ ਬਿਮਾਰੀ ਵਾਲੇ ਡੋਡੀ ਦਾ ਖਰਾਬ ਹੋਈ ਜਾਂਦਾ। ਹਲੇ ਵਿੱਚ ਨੂੰ ਹੈ ਕੁਛ ਬਚਾਓ। ਆਹ ਜਿਹੜੇ ਹਰਿਆਈ ਮਾਰਦੇ ਥੋੜ੍ਹਾ ਜਿਹਾ ਆਪਣੇ ਵਾਲੇ ਇੱਧਰ ਵਾਲੇ, ਉਹ ਜਾਣੀ ਇਹਦੇ ਪੱਤੇ ਦਾ ਕੋਈ ਫਰਕ ਜਿਹਾ ਲੱਗਦਾ। ਇਹਦਾ ਪੱਤਾ ਉੱਪਰ ਜ਼ਿਆਦਾ ਸੁੱਕਿਆ ਵਾ। 110, 7501। ਦਾਣਾ ਤਕਰੀਬਨ ਪੱਕਿਆ ਬਾਈ ਇਹਦਾ ਵੀ।
ਜਾਣੀ ਤੇਲੇ ਦੇ ਆਪਣੇ ਵਾਲੇ 'ਚ ਤਾਂ ਬਚਾਓ ਲੱਗਦਾ ਦੇਖਣ ਦੇ। ਤੱਗੀ ਦਿਖਦੀ ਨਹੀਂ, ਬਾਕੀ ਮਾਰ ਕੇ ਆਉਂਦੇ ਗੇੜਾ ਉੱਪਰ ਨੂੰ। ਦੇਖੋ ਲੱਗ ਗਿਆ ਗਿਰਨ ਤੇ। ਬਈ ਜੇ ਹਾਈਬ੍ਰਿਡ ਚ ਆਹੀ ਭੈੜ ਹੈ, ਪੱਕ ਕੇ ਨਾ ਗਿਰੀ ਜਾਣਾ। ਲੱਗ ਟੇਢਾ ਹੁਣ ਤੱਗੀਆਂ ਪੈਣ ਹੀ। ਬੀਜ ਚਾਹੀਦਾ 21 ਵਰਗਾ, ਪੂਸਾ ਵਰਗਾ। ਮਧਰਾ ਜਿਹਾ ਕੱਦ ਆ, ਜਿੰਨੀ ਮਰਜ਼ੀ ਹਨੇਰੀ ਝੱਖੜ ਆ ਜਾ, ਉਹ ਨਹੀਂ ਗਿਰਦਾ ਹੈਗਾ। ਅੱਛਾ, ਇਹਦੇ ਵਿੱਚ ਇਹ ਬੂਟੇ 'ਚ ਬਹੁਤ ਨਿਕਲੇ ਹਰੇ ਹਰੇ ਜਿਹੇ, ਦੇਖੋ। ਬੱਲ ਦਾ ਭਾਈ ਭਾਗ ਬਥੇਰਾ ਲੱਗਦਾ ਉੱਪਰ, ਜੇ ਸੁੱਖ ਸ਼ਾਂਤ ਨਾਲ ਵੱਢ ਹੋ ਜਾਵੇ। ਇਹ ਤਾਂ ਚਲੋ ਵਿੱਚ ਆਪਾਂ ਚੱਕ ਦਾਂਗੇ ਬੂਟੇ ਜਿਹੜੇ ਹੈਗੇ ਘੁੰਮ ਕੇ ਵਿੱਚ। ਲੋ ਭਾਈ, ਪਾਣੀ ਤੇ ਚੋਈ ਚ ਵੀ ਸੁੱਕ ਗਿਆ ਸਾਡੇ।
ਇਹ ਚੱਕਣੇ ਪੈਂਦੇ ਆ ਉਹਦੇ ਤੇ। ਇਹ ਚੱਕਣੇ ਪੈਂਦੇ ਆ ਉਹ। ਅੱਛਾ। ਠੀਕ ਹੈ। ਬਈ ਦੋ ਡੌਲਾਂ ਬਣਾਉਂਦੀ ਜਾਂਦੀ ਹੈ। ਉਹ ਬਾਈ ਤਾਂ ਗਰਦਨ ਸਿੱਧੀ ਕਰਦਾ ਹੀ ਨਹੀਂ ਲੱਗਦਾ ਮੈਨੂੰ। ਬਹੁਤ ਗੌਰ ਕੇ ਦੇਖਣਾ ਪੈਂਦਾ ਨਾ, ਨਹੀਂ ਤਾਂ ਮਸ਼ੀਨ ਚਲੋ ਪਿੱਛੇ ਜਾਂ ਬੀਜਣ ਲੱਗੀ, ਫੇਰ ਤਾਂ ਦੇਖਣ ਦੀ ਲੋੜ ਨਹੀਂ ਹੈਗੀ। ਇਹਦੇ ਤਾਂ ਨਹੀਂ ਪੋਰ ਬੰਦ ਵਾਲਾ ਕੰਮ ਤਾਂ ਇਹ ਤਾਂ ਚੱਕ ਕੇ ਗੇਰਦੀ।
नहीं, वो काम नहीं।
ਵਾਹ ਬਈ ਵਾਹ।
इधर कटेगा जब तक उधर जाके फिर कर दूंगा।
ਹਾਂ।
ਸਾਰੀ ਉਹ ਬੰਦ ਸੀ ਹੈ, ਉਹਦੇ ਵਿੱਚ ਚੱਕ ਕੇ ਚੱਲ।
ਆਲੂ ਵਾਲੀ, ਆਲੂ ਵਾਲੀ, ਆਲੂ ਵਾਲੀ ਦੋ ਅੰਦਰ ਪਈਆਂ ਮੈਨੂੰ ਲੱਗਦੀ।
वो अंदर कहाँ है?
ਹੈ ਜੀ।
अंदर वाला ले गया तो उसी के लिए।
ਇਹਨੇ ਹੁਣ ਚਾਰੇ ਖੂੰਜੇ ਦੇਖ ਲੈਣੇ ਵੀ ਕਿੱਧਰ ਨੂੰ ਮਿੱਟੀ ਆਉਂਦੀ ਹੈ।
ਅੱਛਾ ਜੀ।
ਬਸ ਫਿਰ ਚੱਲ ਪੈਣਾ ਇੱਕ ਵਾਰ ਪੱਧਰ ਤੇ।
ਕਰਾਹ ਉਧਰ ਨਹੀਂ ਭਰਿਆ ਵਾ, ਇੱਧਰ ਨੂੰ ਆਉਂਦਾ।
ਹਾਂ, ਬਹਾਇਓ ਹੋਰ ਫਿਰ ਅੱਧੀ ਖੱਤੀ।
ਹਾਂ, ਇੱਧਰ ਆ ਗੱਬੇ ਜੇ ਖਾਲੀ ਹੈ ਇਹ।
ਹਾਂ, ਗੱਬਾ ਉਹ ਪਾਸਾ ਮੈਂ ਤੈਨੂੰ ਕਿਹਾ ਨੀ ਵੀ ਪਾਸਾ ਉੱਚਾ ਪਾਸਾ ਉਹ।
ਆ ਗੱਬਾ ਜਿਹਾ ਨੀਵਾਂ ਇਹਦਾ। ਉਹ ਪਰਲਾ ਪਾਸਾ ਵੀ ਉੱਚਾ ਇਹਦਾ, ਇੱਧਰ ਵਾਲਾ ਪਾਸਾ ਵੀ ਆਹ ਸੈੱਟ ਆ।
ਹਾਂ। ਆਹ ਸੈੱਟ ਆ, ਹਾਂ, ਆਹ ਉੱਚਾ ਦੇਖ ਲੈ।
ਹਾਂ, ਹੁਣ ਉਰੇ ਸੈੱਟ ਚੱਲਦਾ ਕਰਾਹ।
ਹਾਂ।
ਇੱਥੇ ਜੇ ਮਿੱਟੀ ਆਉਣੀ ਆ ਟਰੈਕਟਰ ਕੋਲ, ਆਲੇ ਦੁਆਲੇ ਦੇ।
ਇੱਥੇ ਆਉਣੀ ਆ ਮਿੱਟੀ। ਉਹ ਪਰਲਾ ਪਾਸਾ ਉੱਚਾ। ਆ ਜਗ੍ਹਾ ਉਹ।
ਆ ਜਗ੍ਹਾ ਨੀਵੀਂ
ਆ ਜਗ੍ਹਾ ਨੀਵੀਂ ਔਰ ਖਿੱਚ ਖਿੱਚ ਕੇ ਲਿਆਉਣਾ ਆ ਦੇ। ਇਹ ਪਤਾ ਵੀਰ ਕਿਆ ਚੱਕਰ ਆ? ਜਿਹੜੀ ਆਹ ਖੱਤੀ ਨੇ ਜੁਦੀ ਕਰੀ ਹੋਈ ਤੀ ਜੀ।
ਬਸ, ਬਸ।
ਇਹ ਤਾਂ ਜੱਗੇ ਨੇ ਹੁਣ ਸਾਰਾ ਦੂਰ ਇੱਕ ਦਮ ਕਢਾਲਾ ਕਰਤਾ, ਬਾਹ ਬਾਹ, ਆਹ ਖੱਤੀ ਉੱਚੀ ਆ।
ਉਹ ਉੱਚੀ ਆਹ ਗੱਬੇ ਨੀਵਾਂ।
ਆ ਜਗ੍ਹਾ ਨੀਵੀਂ ਆ। ਹੁਣ ਖਿੱਚ ਕੇ ਲਿਆ ਹੋਣਾ ਇੱਥੇ। ਬਹੁਤ ਹੋੜ ਮੋੜ ਹੋਇਆ ਪਿਆ ਖੇਤ ਖਾਸਾ। ਇੱਧਰ ਤੇ ਜਿੱਥੇ ਟਰੈਕਟਰ ਚੱਲਦਾ, 2 ਫੁੱਟ ਦਾ ਫਰਕ ਹੈ ਜੀ।
ਫਰਕ ਹੈ।
2 ਫੁੱਟ ਦੀ ਮਿੱਟੀ ਇੱਥੇ ਆਉਣੀ ਆ, ਫਿਰ ਪੱਧਰ ਬਣਨਾ ਇਹਨੇ। ਕੱਲ ਨਿਆਣੇ ਵੀ ਮੈਂ ਛੱਡ ਕੇ ਆਇਆ, 6, 6:30 ਚਲੇ ਗਿਆ ਤਾ।
ਕਰਾਹ ਲੈ ਕੇ?
ਹਾਂ, ਰਾਤ ਆਇਆ ਬਸ, ਜਦ ਮੈਂ ਧਾਰਾਂ ਧੂਰਾਂ ਕੱਢ ਲਈਆਂ ਤੀਆਂ।
ਨਹੀਂ, ਹੁਣ ਠੀਕ ਹੈ, ਮੈਨੂੰ ਵੀ ਟਾਈਮ ਹੋ ਗਿਆ ਪਏ ਨੂੰ, ਹੁਣ ਫਸਲ ਆਲੂ ਉਲੂ ਲਾਉਣੇ ਆ, ਚੱਲਦੀ ਗੰਨੇ ਦੀ ਬਿਜਾਈ ਚੱਲ ਪਈ।
ਕਈਆਂ ਦਾ ਫੋਨ ਆਏ ਹੋਏ ਆ।
ਮੈਂ ਉਹਨੂੰ ਪਾ ਲਵੇ।
ਜੀਰੀ ਕਦ ਆਉਂਦੀ ਹੈ? ਹਾਂ।
ਹਾਂ ਜੀ, ਜਾ ਆ ਇੱਧਰ ਆ ਉੱਧਰ। ਅੱਜ ਕਰਿਆ ਤਾਂ ਸਟਾਰਟ।
ਅੱਛਾ।
ਅੱਜ ਸੁਪਰ ਸੀਡਰ ਕੱਢਿਆ ਨਾ ਬਾਹਰ, ਪੱਤੀਆਂ ਜੇ ਬਦਲਣੀਆਂ ਤੀਆਂ।
ਠੀਕ ਹੈ।
ਬਸ ਸਾਲਾ ਚੱਕ ਕੇ ਉੱਪਰ ਹੀ ਲੇਗਾ, ਮੈਂ ਆਮਨਾ ਹੈਰਾਨ ਖਿੱਚ ਕੇ ਸਾਲਾ ਹੋ ਲਿਆ। ਬਹੁਤ ਫਰਕ ਹੈ ਜੀ ਇਹਦੀ ਪਾਵਰ।
ਜੀਰੀ ਕਦ ਆਉਂਦੀ ਮਹਾਲੇ?
ਪਹਿਲੀ।
ਠੀਕ ਹੈ।
ਪਹਿਲੀ ਤੇ ਬਾਅਦ ਚ। ਜੀਰੀ ਦਾ ਐਤਕੀ ਝਾੜੇ ਨਹੀਂ, ਪਿੰਡ ਉਹਨਾਂ ਨੇ 18 ਕਿੱਲੇ ਵਢਾਏ ਤੇ।
ਹਾਂ।
ਇਹਦੇ ਚਾਚੇ ਨੇ।
ਹਾਂ।
ਇੱਕ ਤਾਂ ਲੇਬਰ ਨਹੀਂ ਹੈਗੀ, ਦੋ ਆੜ੍ਹਤੀਆਂ ਕੋ ਸਿੱਟੀ ਉੱਥੇ, ਕੱਲ੍ਹ ਜਾ ਕੇ ਚਾਰ ਟਰਾਲੇ। ਬਾਬੀ ਬਾਈ, ਜੋ ਉਹ ਉੱਥੇ ਆ, ਉਹ ਧਰਤੀ ਦਾ ਹਾਲ ਆ, ਇੱਥੇ ਦਾ ਕਿਆ ਹੋਣਾ ਫਿਰ? ਇੱਥੇ ਦਾ ਨਾਮ ਬਰਾਬਰ ਹੈ ਨਾ। ਸਾਡੇ ਸਾਲਾ ਤੇਲਾ ਜੀ ਬਹੁਤ ਪੈ ਗਿਆ ਜੀ।
ਤੁਹਾਡੇ ਤੇਲਾ ਪੈ ਗਿਆ?
ਤੇਲਾ ਪੈ ਗਿਆ।
ਮੈਂ ਖੱਤੀ ਦੇਖਿਆ ਤੁਹਾਡੇ।
ਹਾਂਜੀ, ਉੱਥੇ ਵੀ ਇੱਕਣੇ ਆ।
ਅੱਛਾ।
ਹਾਂ, ਪਾਣੀ ਦੇਣ ਜੋਗੇ ਜੇ ਤੱਗੀਆਂ ਪੈ ਗਈਆਂ ਬਸ।
ਮੈਂ ਉਰੇ ਦੇਖ ਕੇ ਆਇਆ ਆਪਣੇ, ਸਾਡੇ ਤਾਂ ਹੈ ਠੀਕ ਹੈ, ਜਾਣੀ ਊਂ ਲੱਗ ਗਏ ਗਿਰਨ ਪੱਕ ਪੱਕ ਕੇ ਨਾ, ਟੇਢਾ ਹੋ ਜਾਂਦਾ ਬੀਜ।
ਉਹ ਤਾਂ ਇਹ ਬੀਜ ਹੋ ਜਾਂਦਾ ਜੀ।
ਹਾਂ, ਊਂ ਟੇਢਾ ਹੋ ਜਾਂਦਾ, ਊਂ ਪੂਲਾ ਰੰਗ ਪੈ ਜਾ ਬਾਈ।
ਹਾਂਜੀ, ਹੁਣ ਤਾਂ ਆਪਣੀ ਤਾਂ ਵੱਢ ਹੋ ਜਾਣੀ ਪਹਿਲੀ ਤਰੀਕ ਨੂੰ।
ਹਾਂ, ਤੁਹਾਡੇ ਜਿਹੜਾ ਤੇਲਾ ਪੈਣ ਲੱਗਾ ਪਹਿਲੀ ਤਰੀਕ ਬਹੁਤ ਦੇਰ ਹੋ ਜਾਣੀ ਉਹਨੂੰ, ਜਦ ਤੱਕ ਨਾ ਬਹੁਤ ਨੁਕਸਾਨ ਕਰਨਾ ਤੇਲੇ ਨੇ।
ਇਹ ਤੱਗੀਆਂ ਜੀ, ਮੈਂ ਜੱਗੇ ਨੂੰ ਕਿਹਾ ਸੀ, ਸਪਰੇਅ ਕਰਦੇ ਕੋਈ।
ਸਪਰੇਅ ਚਾਹੀਦੀ ਹੈ ਤੱਗੀਆਂ 'ਚ ਤਾਂ।
ਤੱਗੀਆਂ ਛੱਡ ਦਿੰਦੇ ਨੇ, ਜਿਹੜਾ ਪਿਆ ਉਹਦੇ ਪੰਪ ਨਾਲ ਹੁਣ ਬੰਦ ਹੋ ਜਾਣਾ।
ਹਾਂ।
ਪਾਣੀ ਯਾਰ,
ਚਲੋ ਬਾਈ ਠੀਕ ਹੈ, ਮਿਲਦੇ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ। ਆ ਦੇਖੋ ਜੀ ਬੂਟੇ ਦਾ ਅੱਡਾ ਕਾਮਯਾਬ ਹੈ ਇੱਧਰ ਸਾਰੀ।